Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਜੋ ਕਿ ਆਪਾਂ ਸੈਂਪਲ ਪੇਪਰ ਡਿਸਕਸ ਕਰਦੇ ਆਂਗੇ, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 10th ਦਾ ਪੰਜਾਬੀ ਬੀ ਦਾ ਜੋ ਕਿ ਸੈਂਪਲ ਪੇਪਰ ਡਿਸਕਸ ਕਰਨ ਜਾ ਰਹੇ ਹਾਂ, ਠੀਕ ਹੈ ਜੀ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਚੈਨਲ ਤੇ ਨਵੇਂ ਹੋ, ਤੇ ਬੈਲ ਆਈਕਨ ਵੀ ਪ੍ਰੈਸ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਹਾਂਜੀ, ਤਾਂ ਅੱਜ ਦਾ ਆਪਣਾ ਜੋ 10th class ਦਾ ਪੰਜਾਬੀ ਬੀ ਦਾ ਪੇਪਰ, ਆਪਾਂ ਉਸ ਨੂੰ ਡਿਸਕਸ ਕਰਾਂਗੇ। ਤੁਹਾਡਾ ਇਹ ਪੇਪਰ 65 ਮਾਰਕਸ ਦਾ ਹੋਣ ਵਾਲਾ ਗਾ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਦੇਖੋ, ਵਸਤੂਨਿਸ਼ਠ ਪ੍ਰਸ਼ਨ ਹੋਣਗੇ ਨੰਬਰ 1 ਤੇ। ਹਾਂਜੀ, ਵਸਤੂਨਿਸ਼ਠ ਪ੍ਰਸ਼ਨ, ਤਾਂ ਇਹ ਤੁਹਾਡਾ 10 ਪ੍ਰਸ਼ਨ ਹੋਣਗੇ ਤੇ ਹਰੇਕ ਪ੍ਰਸ਼ਨ ਤੁਹਾਡਾ 1 ਨੰਬਰ ਦਾ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਤੁਹਾਡੇ ਪ੍ਰਸ਼ਨ ਹੋਣਗੇ। ਨੈਕਸਟ ਹੈਗਾ ਨੰਬਰ 2 ਤੇ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਉੱਤੇ ਲਗਭਗ 400 ਸ਼ਬਦਾਂ ਦਾ ਲੇਖ ਲਿਖੋ, ਠੀਕ ਹੈ ਜੀ। ਤੁਹਾਨੂੰ ਇਸ ਤਰ੍ਹਾਂ 4 ਵਿਸ਼ੇ ਦਿੱਤੇ ਜਾਣਗੇ, ਠੀਕ ਹੈ ਜੀ, ਸੌਰੀ, ਵਿਸ਼ੇ ਦਿੱਤੇ ਜਾਣਗੇ ਅਲੱਗ-ਅਲੱਗ ਤਰ੍ਹਾਂ ਦੇ, ਤਾਂ ਉਹਦੇ ਵਿੱਚੋਂ ਤੁਸੀਂ ਇੱਕ ਚੂਜ਼ ਕਰਕੇ ਉਸਨੂੰ ਕੀ ਆ ਉਸ ਦਾ ਲੇਖ ਲਿਖਣਾ ਹੋਊਗਾ। ਇਹ ਤੁਹਾਡਾ ਜੋ ਕਿ ਇੱਕ ਲੇਖ ਹੋਊਗਾ, ਇਹ 10 ਨੰਬਰ ਦਾ ਹੋਵੇਗਾ, ਠੀਕ ਹੈ ਜੀ। ਇੱਕ ਲੇਖ ਲਿਖਣ ਦੇ ਤੁਹਾਨੂੰ 10 ਨੰਬਰ ਮਿਲਣਗੇ ਜੇਕਰ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਅਟੈਂਪਟ ਕਰਦੇ ਹੋਗੇ। ਨੈਕਸਟ ਨੰਬਰ 3 ਤੇ ਦੇਖੋ, ਆਪਣੇ ਮਿੱਤਰ ਨੂੰ ਨੀਟ ਵਿੱਚ ਮੋਹਰੀ ਦਰਜਾ ਪ੍ਰਾਪਤ ਕਰਨ ਤੇ ਵਧਾਈ ਦੀ ਚਿੱਠੀ ਲਿਖੋ। ਵਧਾਈ ਪੱਤਰ ਹੈਗਾ ਇਹ। ਤਾਂ ਇਹ ਤੁਹਾਡਾ 2 ਹੋਣਗੇ, 2 ਦੇ ਵਿੱਚੋਂ ਇੱਕ ਕਰਨਾ ਹੋਊਗਾ ਤੇ ਇੱਕ ਦੇ ਤੁਹਾਨੂੰ 6 ਨੰਬਰ ਮਿਲਣਗੇ, ਠੀਕ ਹੈ ਜੀ। ਇਹ ਆ ਉਸਦਾ ਦੂਸਰਾ ਹੈਗਾ, ਠੀਕ ਹੈ। ਇਹਦੇ ਵਿੱਚ ਤੁਸੀਂ ਇੱਕ ਚੋਇਸ ਹੋਊਗੀ ਤੁਹਾਡੀ, ਜੋ ਜੋ ਤੁਹਾਨੂੰ ਚੰਗੀ ਤਰ੍ਹਾਂ ਆਉਂਦਾ ਹੋਊਗਾ, ਤੁਸੀਂ ਉਸਨੂੰ ਅਟੈਂਪਟ ਕਰੋਗੇ, ਠੀਕ ਹੈ ਜੀ। ਨੰਬਰ 4 ਤੇ ਦੇਖੋ, ਹੇਠ ਲਿਖੇ ਪੈਰੇ ਦੀ ਸੰਖੇਪ ਰਚਨਾ ਲਗਭਗ 1/3 ਸ਼ਬਦਾਂ ਵਿੱਚ ਲਿਖੋ ਅਤੇ ਢੁਕਵਾਂ ਸਿਰਲੇਖ ਵੀ ਦਿਓ, ਠੀਕ ਹੈ ਜੀ। ਤੁਹਾਨੂੰ ਇੱਕ ਪੈਰਾ ਦਿੱਤਾ ਜਾਊਗਾ, ਜਿਵੇਂ ਆਪਾਂ ਨੂੰ ਦਿੱਤਾ ਹੋਇਆ ਨੀਚੇ। ਇਹਦਾ ਕੀ ਹੈ, ਤੁਸੀਂ ਟਾਈਟਲ ਡਿਸਾਈਡ ਕਰਨਾ ਹੋਊਗਾ ਇਸ ਦੇ ਨਾਲ ਮਿਲਦਾ ਜੁਲਦਾ। ਤਾਂ ਇਹ ਤੁਹਾਡਾ ਜੋ ਕਿ 6 ਨੰਬਰ ਦਾ ਹੋਊਗਾ।
ਅੱਗੇ ਦੇਖੋ ਨੰਬਰ 5 ਤੇ, ਹੇਠ ਲਿਖੇ ਮੁਹਾਵਰਿਆਂ ਵਿੱਚੋਂ ਕਿਸੇ ਤਿੰਨ ਨੂੰ ਵਾਕਾਂ ਵਿੱਚ ਇਸ ਤਰ੍ਹਾਂ ਵਰਤੋ ਕਿ ਅਰਥ ਸਪਸ਼ਟ ਹੋ ਜਾਣ। ਤੁਹਾਨੂੰ ਇਸ ਤਰ੍ਹਾਂ ਦੇ ਮੁਹਾਵਰੇ ਮਿਲਣਗੇ ਦੇਖਣ ਨੂੰ ਤੇ ਉਹਨਾਂ ਵਿੱਚੋਂ ਕੋਈ ਤਿੰਨ ਮੁਹਾਵਰੇ ਤੁਸੀਂ ਅਟੈਂਪਟ ਕਰਨੇ ਹੋਣਗੇ। ਤਾਂ ਹਰੇਕ ਮੁਹਾਵਰੇ ਦਾ ਜੋ ਕਿ ਤੁਹਾਨੂੰ 2 ਮਾਰਕਸ ਮਿਲਣਗੇ। ਠੀਕ ਹੈ ਜੀ। ਤੁਸੀਂ ਉਸ ਨੂੰ ਇਸ ਤਰ੍ਹਾਂ ਮਤਲਬ ਬਣਾਉਣਾ ਗਾ ਕਿ ਉਸਦੇ ਅਰਥ ਸਪਸ਼ਟ ਹੋ ਜਾਣ। ਇਹ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਗਾ। ਅੱਗੇ ਨੰਬਰ 6 ਤੇ ਆ, ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਲਿਖੋ। ਤਾਂ ਵਿਸ਼ਰਾਮ ਚਿੰਨ੍ਹ ਆਗੇ। ਠੀਕ ਹੈ ਜੀ। ਜਿਵੇਂ ਕਿ ਰੋਟੀ ਟੁੱਕ ਤਿਆਰ ਕਰਨ 'ਚ ਹੋਰ ਕਿੰਨਾ ਸਮਾਂ ਲੱਗੇਗਾ, ਇਹਦੇ ਵਿੱਚ ਤੁਹਾਨੂੰ ਦੱਸਣਾ ਕਿ ਕਿੱਥੇ ਵਿਸ਼ਰਾਮ ਚਿੰਨ੍ਹ ਯੂਜ਼ ਹੋਣਗੇ। ਠੀਕ ਹੈ ਜੀ। ਅੱਗੇ ਹੈ ਨੰਬਰ 7 ਤੇ, ਹੇਠ ਲਿਖੇ ਪ੍ਰਸ਼ਨਾਂ ਦੇ ਸੰਖੇਪ ਉੱਤਰ ਦਿਓ। ਪ੍ਰਸ਼ਨ ਉੱਤਰ ਹੋਣਗੇ, ਉਹਨਾਂ ਦੇ ਤੁਸੀਂ ਜੋ ਪ੍ਰਸ਼ਨ ਦਿੱਤੇ ਜਾਣਗੇ ਤੁਹਾਨੂੰ ਉੱਤਰ ਦੇਣੇ ਹੋਣਗੇ। ਹਰੇਕ ਪ੍ਰਸ਼ਨ 2 ਨੰਬਰ ਦਾ ਹੋਊਗਾ। ਅੱਗੇ ਦੇਖੋ ਨੰਬਰ 8 ਤੇ, ਹੇਠ ਲਿਖੇ ਪ੍ਰਸ਼ਨਾਂ ਦੇ ਸੰਖੇਪ ਉੱਤਰ ਦਿਓ। ਠੀਕ ਹੈ ਜੀ। ਇਹ ਤੁਹਾਡੇ ਪ੍ਰਸ਼ਨ ਹੋਣਗੇ ਇਸ ਤਰ੍ਹਾਂ, ਇੱਕ ਇੱਕ ਨੰਬਰ ਦਾ ਜੋ ਕਿ ਇੱਕ ਪ੍ਰਸ਼ਨ ਹੋਵੇਗਾ। ਅੱਗੇ 9 ਨੰਬਰ ਤੇ ਦੇਖੋ, ਗ੍ਰਾਮਰ ਆ ਗਈ, ਯੋਜਕ ਜਾਂ ਵਿਸ਼ੇਸ਼ਣ ਕਿਸ ਨੂੰ ਆਖਦੇ ਹਨ। ਠੀਕ ਹੈ ਜੀ। ਇਹ ਤੁਹਾਡੇ ਜੋ ਕਿ ਗ੍ਰਾਮਰ ਦੇ ਵਿੱਚੋਂ ਆ ਕੁਐਸਚਨ। ਅੱਗੇ ਨੰਬਰ 10 ਤੇ, ਹੇਠ ਲਿਖੇ ਵਾਕਾਂ ਨੂੰ ਵਚਨ ਤੇ ਲਿੰਗ ਬਦਲਣ ਉਪਰੰਤ ਦੋ ਵੱਖਰੇ ਵੱਖਰੇ ਵਾਕਾਂ ਵਿੱਚ ਲਿਖੋ। ਠੀਕ ਹੈ ਜੀ। ਜਿਵੇਂ ਇਸ ਤਰ੍ਹਾਂ ਤੁਹਾਨੂੰ ਦਿੱਤਾ ਜਾਵੇਗਾ ਪ੍ਰਸ਼ਨ, ਉਸ ਨੂੰ ਤੁਸੀਂ ਉੱਤਰ ਦੇਣਾ ਹੋਊਗਾ ਉਸਦਾ। ਅੱਗੇ ਹੇਠ ਲਿਖੇ ਵਾਕਾਂ ਨੂੰ ਭੂਤਕਾਲ ਤੇ ਭਵਿੱਖ ਕਾਲ ਵਿੱਚ, ਇਹ ਸਾਰੀ ਤੁਹਾਡੀ ਗ੍ਰਾਮਰ ਆ ਜੂਗੀ। ਠੀਕ ਹੈ ਜੀ। ਇਸ ਲਈ ਤੁਸੀਂ ਗ੍ਰਾਮਰ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ। ਠੀਕ ਹੈ ਜੀ। ਤਾਂ ਇਹ ਸੀਗਾ ਆਪਣਾ ਅੱਜ ਦਾ ਪੰਜਾਬੀ ਬੀ ਦਾ ਕਲਾਸ 10th ਦਾ ਸੈਂਪਲ ਪੇਪਰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਓ। ਤੇ ਇਸ ਦੇ ਨਾਲ ਹੀ stay blessed, keep smiling and keep growing. Thank you.